ਪਾਕਿਸਤਾਨ ਦੇ ਕਰਾਚੀ ਪੋਰਟ ਤੇ ਤੁਰਕੀ ਨੇਵੀ ਦਾ ਜਹਾਜ਼ ਪਹੁੰਚ ਚੁੱਕਿਆ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਸਕਦੇ ਹੋ, ਤੁਰਕੀ ਨੇਵੀ ਦਾ ਜਹਾਜ਼ ਜਿਹੜਾ ਆ ਪਾਕਿਸਤਾਨ ਦੇ ਕਰਾਚੀ ਪੋਰਟ ਦੇ ਉੱਪਰ ਪਹੁੰਚ ਚੁੱਕਿਆ ਹੈ। ਜੰਗ ਦੇ ਵਿਚਾਲੇ ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਲਖੀ ਵਾਲਾ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਹਰ ਕਿਸੇ ਦੇ ਜ਼ਬਾਨ ਦੇ ਉੱਪਰ ਇਹੀ ਇੱਕ ਸਵਾਲ ਲਗਾਤਾਰ ਆ ਰਿਹਾ ਕਿ ਕੀ ਹੋਊਗਾ, ਜੰਗ ਤਾਂ ਨਹੀਂ ਲੱਗ ਜੂਗੀ, ਕੋਈ ਲੜਾਈ ਤਾਂ ਨਹੀਂ ਹੋ ਜੂਗੀ। ਤਾਂ ਹਰੇਕ ਦੇ ਮਨ ਦੇ ਵਿੱਚ ਇਹੀ ਸਵਾਲ ਹੈ, ਜ਼ਬਾਨ ਦੇ ਉੱਪਰ ਇਹੀ ਸਵਾਲ ਹੈ। ਪਰ ਇਹਨਾਂ ਖਬਰਾਂ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਕਰਾਚੀ ਪੋਰਟ ਤੇ ਤੁਰਕੀ ਨੇਵੀ ਦਾ ਜਹਾਜ਼ ਜਿਹੜਾ ਆ ਉਹ ਪਹੁੰਚ ਚੁੱਕਿਆ ਹੈ। ਤਸਵੀਰਾਂ ਦਿਖਾ ਰਹੇ ਹਾਂ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਪਾਕਿਸਤਾਨ ਨੇ ਇਸ ਨੂੰ ਗੁੱਡਵਿਲ ਵਿਜ਼ਿਟ ਦੱਸਿਆ ਹੈ। ਪਾਕਿਸਤਾਨ ਨੇ ਕਿਹਾ ਹੈ ਕਿ ਇਹ ਇੱਕ ਗੁੱਡਵਿਲ ਵਿਜ਼ਿਟ ਹੈ, ਪਰ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਇਹ ਵੀ ਹੈ ਕਿ ਕਿਤੇ ਜਿਹੜੀਆਂ ਗੱਲਾਂ ਜੰਗ ਨੂੰ ਲੈ ਕੇ ਚੱਲ ਰਹੀਆਂ ਨੇ, ਜਿਹੜੀਆਂ ਗੱਲਾਂ ਲੜਾਈ ਨੂੰ ਲੈ ਕੇ ਚੱਲ ਰਹੀਆਂ ਨੇ, ਕਿਉਂਕਿ ਲਗਾਤਾਰ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਤਾਂ ਕਿਤੇ ਪਾਕਿਸਤਾਨ ਤੁਰਕੀ ਨੇਵੀ ਦੀ ਮਦਦ ਤਾਂ ਨਹੀਂ ਲੈ ਰਿਹਾ ਜੰਗ ਦੇ ਵਿੱਚ। ਤਾਂ ਇਹ ਇੱਕ ਵੱਡਾ ਸਵਾਲ ਇਹ ਸਾਰਿਆਂ ਦੇ ਮਨ ਦੇ ਵਿੱਚ ਸ਼ੰਕਾ ਜਿਹੜੀ ਉਹ ਬਣੀ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਰਕੀ ਨੇਵੀ ਦਾ ਜਹਾਜ਼ ਜਿਹੜਾ ਆ ਉਹ ਕਰਾਚੀ ਪੋਰਟ ਦੇ ਉੱਪਰ, ਪਾਕਿਸਤਾਨ ਦੇ ਕਰਾਚੀ ਪੋਰਟ ਦੇ ਉੱਪਰ ਪਹੁੰਚ ਚੁੱਕਿਆ ਹੈ। ਪਰ ਟਾਈਮਿੰਗ ਨੂੰ ਲੈ ਕੇ ਇਹ ਜਿਹੜਾ ਟਾਈਮ ਹੈ ਤੁਰਕੀ ਨੇਵੀ ਦੇ ਜਹਾਜ਼ ਦਾ ਪਾਕਿਸਤਾਨ ਦੇ ਕਰਾਚੀ ਪੋਰਟ ਤੇ ਪਹੁੰਚਣ ਦਾ, ਇਸ ਟਾਈਮਿੰਗ ਨੂੰ ਲੈ ਕੇ ਸਵਾਲ ਜਿਹੜੇ ਉਹ ਚੁੱਕੇ ਜਾ ਰਹੇ ਨੇ ਕਿ ਇਹ ਟਾਈਮਿੰਗ ਨਹੀਂ ਹੈ। ਹਾਲਾਂਕਿ ਪਾਕਿਸਤਾਨ ਨੇ ਇਸ ਨੂੰ ਗੁੱਡਵਿਲ ਵਿਜ਼ਿਟ ਦੱਸ ਦਿੱਤਾ ਹੈ ਕਿ ਇਹ ਇੱਕ ਤੁਰਕੀ ਦੀ ਗੁੱਡਵਿਲ ਵਿਜ਼ਿਟ ਹੈ, ਪਰ ਪਾਕਿਸਤਾਨ ਕਰਾਚੀ ਪੋਰਟ ਦੇ ਉੱਪਰ ਇਹ ਜਹਾਜ਼ ਜਿਹੜਾ ਤੁਰਕੀ ਦਾ ਨੇਵੀ ਜਹਾਜ਼ ਪਹੁੰਚ ਚੁੱਕਿਆ ਹੈ, ਕਿਉਂਕਿ ਇੱਥੇ ਤੁਹਾਨੂੰ ਦੱਸ ਦਈਏ ਕਿ ਜਿਵੇਂ ਸੂਰਤ ਦੇ ਵਿੱਚ ਆਈਐਨਐਸ ਜਿਹੜਾ ਇੰਡੀਅਨ ਨੇਵੀ ਨੇ ਆਪਣਾ ਜਹਾਜ਼ ਉੱਥੇ ਤਾਇਨਾਤ ਕਰ ਦਿੱਤਾ ਹੈ, ਜਿਹੜਾ ਕਿ ਦੁਸ਼ਮਣ ਦੇ ਜੰਗੀ ਜਹਾਜ਼ ਹੋ ਗਏ, ਏਅਰਕ੍ਰਾਫਟ ਹੋ ਗਏ, ਪਣਡੁੱਬੀ ਹੋ ਗਏ, ਉਹਨੂੰ ਵੀ ਤਬਾਹ ਕਰ ਸਕੇਗਾ। ਤਾਂ ਉੱਥੇ ਹੀ ਜਿੱਥੇ ਇਹ ਚੀਜ਼ਾਂ ਸਾਰੀਆਂ ਚੱਲ ਰਹੀਆਂ ਹੋਣ, ਇੱਕ ਪਾਸੇ ਜੰਗ ਦੀਆਂ ਗੱਲਾਂ ਚੱਲ ਰਹੀਆਂ ਹੋਣ, ਤਾਂ ਦੂਜੇ ਪਾਸੇ ਪਾਕਿਸਤਾਨ ਦੀ ਕਰਾਚੀ ਪੋਰਟ ਦੇ ਉੱਪਰ ਇਸ ਤਰੀਕੇ ਦੇ ਨਾਲ ਜਦੋਂ ਇੱਕ ਤੁਰਕੀ ਦੂਜੇ ਦੇਸ਼ ਦਾ ਇੱਕ ਨੇਵੀ ਦਾ ਜਹਾਜ਼ ਇੱਥੇ ਪਹੁੰਚ ਜਾਵੇ, ਤਾਂ ਮਨ ਦੇ ਵਿੱਚ ਸਵਾਲ ਵੀ ਖੜੇ ਹੋ ਜਾਂਦੇ ਨੇ ਔਰ ਮਨ ਦੇ ਵਿੱਚ ਸ਼ੰਕਾ ਵੀ ਬਣ ਜਾਂਦੀ ਹੈ ਕਿ ਕਿਤੇ ਪਾਕਿਸਤਾਨ ਜੰਗ ਦੀ ਤਿਆਰੀ ਦੇ ਵਿੱਚ ਤਾਂ ਨਹੀਂ ਹੈ, ਜੇ ਤਿਆਰੀ 'ਚ ਹੈ ਤਾਂ ਤੁਰਕੀ ਦੀ ਮਦਦ ਤਾਂ ਨਹੀਂ ਲੈ ਰਿਹਾ। ਇਹ ਸਵਾਲ ਹੁਣ ਸਾਰਿਆਂ ਦੇ ਮਨਾਂ ਦੇ ਵਿੱਚ ਇਸ ਟਾਈਮਿੰਗ ਨੂੰ ਲੈ ਕੇ ਉੱਠੇ ਹੋਏ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੇ ਇਸ ਦੇ ਉੱਪਰ ਇੱਕ ਸਪਸ਼ਟੀਕਰਨ ਵੀ ਦਿੱਤਾ ਹੈ, ਜੋ ਸੋਸ਼ਲ ਮੀਡੀਆ ਤੋਂ, ਮੀਡੀਆ ਰਿਪੋਰਟਸ ਤੋਂ, ਸੋਰਸਸ ਤੋਂ ਪਤਾ ਚੱਲ ਰਿਹਾ ਹੈ ਕਿ ਪਾਕਿਸਤਾਨ ਨੇ ਦੱਸਿਆ ਹੈ ਕਿ ਇਹ ਇੱਕ ਗੁੱਡਵਿਲ ਵਿਜ਼ਿਟ ਹੈ।
ਤੁਰਕੀ ਦੇ ਇਹ ਨੇਵੀ ਜਹਾਜ਼ ਦੀ ਇੱਕ ਗੁੱਡਵਿਲ ਵਿਜ਼ਿਟ ਹੈ ਜੋ ਪਾਕਿਸਤਾਨ ਦੇ ਕਰਾਚੀ ਪੋਰਟ ਤੇ ਹੋਈ ਹੈ। ਤਾਂ ਪਰ ਸਵਾਲ ਸਾਰਿਆਂ ਦੇ ਮਨਾਂ ਦੇ ਵਿੱਚ ਹੈ ਕਿ ਕਿਤੇ ਮਦਦ ਤਾਂ ਨਹੀਂ ਜੰਗ ਦੇ ਵਿੱਚ ਲਈ ਜਾਏਗੀ ਤੁਰਕੀ ਦੇ ਨੇਵੀ ਜਹਾਜ਼ ਦੀ, ਕਿਉਂਕਿ ਜਿਹੜੀ ਟਾਈਮਿੰਗ ਹੈ ਉਹ ਬਹੁਤ ਇੱਥੇ ਮਾਇਨੇ ਰੱਖਦੀ ਹੈ, ਕਿਉਂਕਿ ਇੱਕ ਪਾਸੇ ਜਦੋਂ ਜੰਗ ਦੀਆਂ ਗੱਲਾਂ ਚੱਲ ਰਹੀਆਂ ਹੋਣ, ਜਦੋਂ ਡਿਜੀਟਲ ਸਟ੍ਰਾਈਕਾਂ ਚੱਲ ਰਹੀਆਂ ਹੋਣ, ਬਾਰਡਰ ਬੰਦ ਕਰ ਦਿੱਤੇ ਗਏ ਹੋਣ ਔਰ ਲਗਾਤਾਰ ਅਜਿਹੀ ਤਣਾਅਪੂਰਨ ਸਥਿਤੀ ਬਣੀ ਹੋਵੇ ਔਰ ਇਸ ਦੇ ਵਿਚਾਲੇ ਦੂਜੇ ਦੇਸ਼ ਦਾ ਇੱਕ ਨੇਵੀ ਦਾ ਜਹਾਜ਼ ਤੁਹਾਡੇ ਪੋਰਟ ਤੇ ਖੜਾ ਹੋਵੇ ਆਣ ਕੇ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਇਹ ਸਵਾਲ ਉੱਠ ਹੀ ਜਾਂਦਾ ਹੈ ਕਿ ਕਿਤੇ ਹਮਲਾ ਕਰਨ ਦੀ ਤਿਆਰੀ ਤਾਂ ਨਹੀਂ ਹੈ, ਜੇਕਰ ਹਮਲਾ ਹੈ ਤਾਂ ਹਮਲੇ ਦੇ ਵਿੱਚ ਦੂਜੇ ਦੇਸ਼ ਦੀ ਮਦਦ ਲੈਣ ਦੀ ਤਿਆਰੀ ਤਾਂ ਨਹੀਂ ਕੀਤੀ ਜਾ ਰਹੀ। ਤਾਂ ਫਿਲਹਾਲ ਵੱਡੀ ਖਬਰ ਹੈ, ਵੱਡੀ ਤਸਵੀਰ ਐਕਸਕਲੂਸਿਵ ਤੁਹਾਨੂੰ ਦੱਸ ਦੇ ਕਿ ਪਾਕਿਸਤਾਨ ਦੇ ਕਰਾਚੀ ਪੋਰਟ ਦੇ ਉੱਪਰ ਤੁਰਕੀ ਦੇ ਨੇਵੀ ਦਾ ਜਹਾਜ਼ ਪਹੁੰਚ ਚੁੱਕਿਆ ਹੈ। ਤਸਵੀਰਾਂ ਦਿਖਾ ਰਹੇ ਹਾਂ, ਟਾਈਮਿੰਗ ਨੂੰ ਲੈ ਕੇ ਇਸ਼ੂ ਦੱਸਿਆ ਜਾ ਰਿਹਾ ਹੈ ਕਿ ਕਿਤੇ ਪਾਕਿਸਤਾਨ ਤੁਰਕੀ ਦੀ ਮਦਦ ਤਾਂ ਨਹੀਂ ਜੰਗ ਦੇ ਵਿੱਚ ਲੈ ਰਿਹਾ, ਕਿਉਂਕਿ ਉਹਨਾਂ ਦਾ ਜਹਾਜ਼ ਇਸ ਵੇਲੇ ਪਹੁੰਚਿਆ ਜਦੋਂ ਦੋ ਦੇਸ਼ਾਂ ਦੇ ਵਿਚਾਲੇ ਤਣਾਅਪੂਰਨ ਸਥਿਤੀ ਬਣੀ ਹੋਈ ਹੈ।